ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਦੇ ਬਾਰੇ ਗੱਲ ਕਰਦੇ ਆਉਂਦੇ ਹਾਂ ਤੇ ਸਾਡਾ ਪੂਰਾ ਫਰਜ਼ ਬਣਦਾ ਲੋਕਾਂ ਨੂੰ ਰੁੱਖਾਂ ਬਾਰੇ ਜਾਣਕਾਰੀ ਦੇ ਕੇ ਉਹਨਾਂ ਨੂੰ ਜੋੜਨ ਦਾ। ਤੇ ਜਿਵੇਂ ਅਲੱਗ-ਅਲੱਗ ਲੋਕ ਆਪਣਾ ਬਿਜ਼ਨਸ ਕਰਦੇ ਆ, ਆਪਣਾ ਕੰਮ ਕਾਰਜ ਕਰਦੇ ਆ, ਸਾਡਾ ਜਿਹੜਾ ਕਾਰਜ ਹੈਗਾ ਲੋਕਾਂ ਨੂੰ ਰੁੱਖਾਂ ਨਾਲ ਜੋੜ ਕੇ ਤੇ ਸਾਡੇ ਵੱਲੋਂ ਰੁੱਖਾਂ ਨੂੰ ਤਿਆਰ ਕਰਕੇ ਜ਼ਮੀਨਾਂ 'ਚ, ਪੰਜਾਬ ਦੀ ਧਰਤੀ 'ਚ ਲਾਉਣ ਦਾ ਸਾਡਾ ਇੱਕ ਸਫ਼ਰ ਚੱਲ ਰਿਹਾ। ਉਸ ਬਾਰੇ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਦੇ ਆਉਂਦੇ। ਤਾਂ ਅੱਜ ਜਿਹੜੀ ਗੱਲਬਾਤ ਕਰਾਂਗੇ, ਜਿਹੜੇ ਪੰਜਾਬ ਦੇ ਪਿੰਡ ਹੈਗੇ ਆ ਉਹ ਰੁੱਖਾਂ ਦੇ ਨਾਮ 'ਤੇ ਬਣੇ ਹੋਏ ਆ ਕਾਫੀ, ਉਹਦੇ ਬਾਰੇ ਗੱਲ ਕਰਾਂਗੇ। ਕਿਉਂਕਿ ਅਸੀਂ ਰੁੱਖਾਂ ਦੀ ਗੁਰੂਆਂ ਨੇ ਸਾਂਝ ਪ੍ਰੋਗਰਾਮ ਵਿੱਚ ਜਿਹੜੇ ਸਾਡੇ ਪੰਜਾਬ ਦੇ ਗੁਰੂ ਘਰ ਹੈਗੇ ਆ ਰੁੱਖਾਂ ਦੇ ਨਾਂ 'ਤੇ, ਉਸ ਨੂੰ ਲਗਾਤਾਰ ਦਿਖਾਉਂਦੇ ਆਉਂਦੇ ਆ, ਯਾਤਰਾਵਾਂ ਸਾਡੀ ਚੱਲਦੀਆਂ ਆ ਰਹੀਆਂ। ਤੇ ਇੱਕ ਕਿਤਾਬ ਅਸੀਂ ਪਿੱਛੇ ਜਿਹੇ ਪੜ੍ਹ ਰਹੇ ਸੀਗੇ, ਪੰਜਾਬ ਦੇ ਪਿੰਡਾਂ ਦਾ ਨਾਮਕਰਨ ਅਤੇ ਇਤਿਹਾਸ। ਇਹ ਕਿਤਾਬ ਜਿਹੜੀ ਹੈਗੀ ਆ ਇਹ ਡਾਕਟਰ ਕਿਰਪਾਲ ਸਿੰਘ ਤੇ ਡਾਕਟਰ ਹਰਿੰਦਰ ਕੌਰ ਨੇ ਛਾਪੀ ਹੋਈ ਕਿਤਾਬ ਹੈਗੀ ਆ, ਪੰਜਾਬੀ ਯੂਨੀਵਰਸਿਟੀ ਵੱਲੋਂ ਛਪੀ ਆ। ਤਾਂ ਇਹਨਾਂ ਨੇ ਕੀ ਕੀਤਾ, ਜਿਹੜੀਆਂ ਨਿਊਜ਼ ਕਲਿੱਪ ਰਾਹੀਂ ਇਕੱਠਾ ਕਰਕੇ ਜਿਹੜੇ ਪੰਜਾਬ ਦਾ ਪੂਰਾ ਜਿਹੜੇ ਸਾਡੇ ਪਿੰਡਾਂ ਦੇ ਨਾਂ ਉਹਨਾਂ ਨੇ ਦੇਖੇ ਵੀ ਕਿਵੇਂ ਉਹਨਾਂ ਦਾ ਇਤਿਹਾਸ ਆ ਤੇ ਕੀ ਕਿਉਂ ਨਾਂ ਪਿਆ। ਇਸ ਤਰ੍ਹਾਂ ਕਰਕੇ ਇਹਨਾਂ ਨੇ ਬਹੁਤ ਸਾਰੇ ਜਿਹੜੇ ਪਿੰਡ ਹੈਗੇ ਆ ਜਿਹੜੇ ਰੁੱਖਾਂ ਦੇ ਨਾਂ 'ਤੇ ਹੈਗੇ ਆ, ਉਹ ਜਿਹੜੇ ਪਏ ਹੈਗੇ ਆ, ਉਹਨਾਂ ਨੂੰ ਕਵਰ ਕੀਤਾ। ਤੇ ਅਸੀਂ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ ਆ ਆਪਣੀ ਟੀਮਾਂ ਰਾਹੀਂ। ਜਿਹੜੇ ਮਾਲਵੇ ਦੇ ਪਿੰਡ ਹੈਗੇ, ਅਸੀਂ ਮਾਲਵੇ ਦੀ ਗੱਲ ਕਰਾਂਗੇ। ਜਿੰਨੇ ਵੀ ਰੁੱਖਾਂ ਦੀ ਅੱਜ ਮੈਂ ਗੱਲ ਕਰੂੰਗਾ, ਸਾਰੇ ਅਸੀਂ ਉੱਥੇ ਜਾ ਕੇ ਵੈਰੀਫਾਈ ਕੀਤਾ ਵੀ ਹਾਂ ਵੀ ਉਹ ਜਿਹੜੇ ਰੁੱਖ ਇਸ ਕਿਤਾਬ 'ਚ ਮੈਂਸ਼ਨ ਆ ਵੀ ਉਹ ਵਾਕਈ ਉਹ ਰੁੱਖ ਹੁੰਦੇ ਸੀਗੇ, ਉਹ ਹੁਣ ਉਹ ਮੌਜੂਦ ਹੈ ਕਿ ਨਹੀਂ, ਉਹਨਾਂ ਦਾ ਹਾਲ ਕੀ ਆ ਮਤਲਬ ਕਹਿੰਦਾ। ਤੇ ਸ਼ੁਰੂਆਤ ਕਰਨ ਤੋਂ ਪਹਿਲਾਂ ਕਹਿਣਾ ਚਾਹਾਂਗੇ ਹਾਲਾਤ ਸਾਡੇ ਜਿਹੜੇ ਪਿੰਡਾਂ ਦੇ ਨਾਮ ਰੁੱਖਾਂ ਪਿੱਛੇ ਪਏ ਆ ਤਾਂ ਉਹ ਹਾਲਾਤ ਬਹੁਤ ਮਾੜੇ ਆ। ਤੁਹਾਨੂੰ ਇਕੱਲੇ ਇਕੱਲੇ ਪਿੰਡ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਜਿਹੜਾ ਜ਼ਿਲ੍ਹਾ ਮੁਹਾਲੀ ਦਾ ਪਿੰਡ ਆ ਕੈਂਬਾਲਾ। ਇਹ ਜਿਹੜਾ ਕੈਂਬਾਲਾ ਨਾਂ ਹੈਗਾ ਕੈਮ ਦੇ ਰੁੱਖਾਂ ਤੋਂ ਪਿਆ ਹੈ। ਕੈਮ ਵਾਲਾ ਕਹਿੰਦੇ ਸੀ ਪਹਿਲਾਂ, ਫਿਰ ਕੰਬਾਲਾ ਕਹਿਣ ਲੱਗ ਗਏ। ਤਾਂ ਅਸੀਂ ਇਸ 'ਤੇ ਵਿਜ਼ਿਟ ਕੀਤਾ, ਇਹ ਚੰਡੀਗੜ੍ਹ ਦੇ ਵਿੱਚ ਆ ਚੁੱਕਿਆ, ਮਤਲਬ ਰੇਲਵੇ ਸਟੇਸ਼ਨ ਦੇ ਕੋਲੇ ਪਿੰਡ ਆ। ਤੇ ਹੁਣ ਉਹ ਐਡਾ ਵੱਡਾ ਤਰੀਕੇ ਨਾਲ ਉੱਥੇ ਮਤਲਬ ਕਹਿੰਦਾ ਡਿਵੈਲਪਮੈਂਟ ਹੋ ਚੁੱਕੀ ਆ। ਉਹ ਸਾਰੇ ਦੇ ਸਾਰੇ ਕੈਮ ਦੇ ਰੁੱਖ, ਅਸੀਂ ਬਜ਼ੁਰਗਾਂ ਨਾਲ ਗੱਲ ਕੀਤੀ, ਉਹਨਾਂ ਨੇ ਨਿਊਜ਼ ਕਲਿੱਪ ਵੀ ਉਹਨਾਂ ਨੇ ਪਾਇਆ, ਉਹ ਜਦੋਂ ਪਿੰਡ ਜਾ ਕੇ ਵੀ ਗੱਲ ਕਰਾਂਗੇ ਅਸੀਂ। ਪਰ ਜਿਹੜਾ ਅਸੀਂ ਜਦੋਂ ਇਤਿਹਾਸ ਦਾ ਪਤਾ ਕਰਾਇਆ ਜਿਹੜੇ ਬਜ਼ੁਰਗਾਂ ਤੋਂ, ਉੱਥੇ ਪਤਾ ਲੱਗਿਆ ਬਹੁਤ ਸਾਰੇ ਕੈਮ ਦੇ ਰੁੱਖ ਹੁੰਦੇ ਸੀਗੇ, ਉਹ ਸਾਰੇ ਕੱਢ ਕੇ ਹੁਣ ਡਿਵੈਲਪਮੈਂਟ ਹੋ ਚੁੱਕੀ ਹੈ। ਤੇ ਪਿੰਡ ਦਾ ਨਾਮ ਕੈਂਬਾਲਾ, ਪਰ ਕੈਮ ਦਾ ਰੁੱਖ ਕੋਈ ਨਹੀਂ ਹੈਗਾ। ਇਹ ਸਾਡੀ ਤਰਾਸਦੀ ਹੈ ਪੰਜਾਬ ਦੀ। ਹੁਣ ਅਸੀਂ ਰੋਪੜ ਦੇ ਜਿਹੜੇ ਪਿੰਡ ਹੈਗੇ ਉਹਨਾਂ ਬਾਰੇ ਗੱਲ ਕਰਾਂਗੇ। ਰੋਪੜ ਜ਼ਿਲ੍ਹੇ ਦੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਿੰਬਲ ਮਾਜਰਾ। ਇਹ ਜਿਹੜਾ ਸਿੰਬਲ ਮਾਜਰਾ ਜਿਹੜਾ ਪਿੰਡ ਹੈਗਾ, ਇੱਥੇ ਕਿਹਾ ਜਾਂਦਾ ਮਤਲਬ ਕਹਿੰਦਾ ਸਿੰਬਲ ਦੇ ਦਰੱਖਤਾਂ ਦੀ ਬਹੁਤ ਬਹੁਤਾਤ ਸੀਗੀ, ਬਹੁਤ ਝਿੜੀਆਂ ਸੀ ਇਹ ਸਿੰਬਲ ਦੇ ਰੁੱਖਾਂ ਦੀਆਂ। ਪਰ ਅਸੀਂ ਹੁਣ ਜਿਹੜਾ ਵੈਰੀਫਾਈ ਕੀਤਾ ਇਹਨੂੰ ਜਾ ਕੇ, ਕੋਈ ਸਿੰਬਲ ਦਾ ਰੁੱਖ ਨਹੀਂ ਮੌਜੂਦ ਹੈਗਾ ਉੱਥੇ। ਤਾਂ ਉਸ ਤੋਂ ਬਾਅਦ ਜਿਹੜਾ ਪਿੰਡ ਹੈਗਾ ਬੇਲਾ, ਇਹ ਜੰਗਲ ਬੇਲੀਆਂ ਦੇ ਕਰਕੇ ਇਸ ਦਾ ਪਿੰਡ ਨਾਂ ਬੇਲਾ ਪਿਆ ਹੈਗਾ। ਉਸ ਤੋਂ ਬਾਅਦ ਸਿੰਬਲ ਝੱਲੀਆਂ ਪਿੰਡ ਹੈਗਾ, ਇੱਥੇ ਕਿਹਾ ਜਾਂਦਾ ਵੀ ਬਹੁਤ ਇੱਕ ਉੱਚਾ ਰੁੱਖ ਸੀਗਾ ਸਿੰਬਲ ਦਾ, SYL ਨਹਿਰ ਦੇ ਕੋਲ ਨਾਲ ਲੱਗਦਾ ਸੀਗਾ ਤੇ ਬਹੁਤ ਵੱਡੀ ਉਹਦੀ ਸੰਘਣੀ ਛਾਂ ਸੀ ਸਿੰਬਲ ਦੇ ਰੁੱਖ ਦੀ, ਬਹੁਤ ਉਮਰ ਵੱਡੀ ਸੀਗੀ। ਪਰ ਤਰਾਸਦੀ ਹੈਗੀ ਵੀ ਇਹ ਸਿੰਬਲ ਦਾ ਰੁੱਖ ਵੀ ਮਤਲਬ ਕਹਿੰਦਾ ਇੱਥੇ ਮੌਜੂਦ ਨਹੀਂ ਹੈਗਾ ਸਿੰਬਲ ਝੱਲੀਆਂ ਦੇ ਪਿੰਡ ਵਿੱਚ, ਇਹ ਅਸੀਂ ਵੈਰੀਫਾਈ ਕਰ ਲਿਆ ਹੈਗਾ। ਉਸ ਤੋਂ ਬਾਅਦ ਇੱਕ ਬਰੂਵਾਲ ਪਿੰਡ ਆ ਅਨੰਦਪੁਰ ਸਾਹਿਬ ਦੇ ਕੋਲੇ, ਇਹ ਬਰੂ ਦੇ ਘਾਹ ਦੇ ਜਿਹੜਾ ਰੈੱਡ ਗਰਾਸ ਆ ਉਹਦੇ ਨਾਂ 'ਤੇ ਪਿਆ ਹੈਗਾ।
ਉਸ ਤੋਂ ਬਾਅਦ ਇੱਕ ਝਿੰਝੜੀ ਪਿੰਡ ਹੈਗਾ, ਜਿਹੜੇ ਜਿੱਥੇ ਝਿੜੀਆਂ ਦਰੱਖਤਾਂ ਦੇ ਨਾਂ 'ਤੇ ਇਹ ਝੁੰਡ ਹੁੰਦੇ ਸੀ, ਉਹਦੇ ਨਾਂ 'ਤੇ ਝਿੰਝੜੀ ਨਾਂ ਪਿਆ। ਪਰ ਹੁਣ ਤਰਾਸਦੀ ਹੈਗੀ ਇੱਥੇ ਵੀ, ਮਤਲਬ ਕਹਿਣ ਦਾ ਇਹ ਟਿੱਬੇ ਸੀ ਇਸ ਪਿੰਡ ਦੇ ਵਿੱਚ, ਉਹ ਟਿੱਬੇ ਹੜ੍ਹਾਂ ਕਰਕੇ ਰੁੜ ਗਏ, ਤਾਂ ਜਿਹੜਾ ਸਾਡੀਆਂ ਝਿੜੀਆਂ ਜਿਹੜੀਆਂ ਇਹ ਨਾਂ 'ਤੇ ਪਿੰਡ ਪਿਆ ਹੈਗਾ ਉਹ ਵੀ ਖਤਮ ਹੋ ਚੁੱਕੀਆਂ ਇਸ ਟਾਈਮ, ਇਸ ਸਮੇਂ ਬਿਲਕੁਲ ਹਾਲ ਉਹਨਾਂ ਦਾ ਬਹੁਤ ਮਾੜਾ ਹੈਗਾ। ਤਾਂ ਉਸ ਤੋਂ ਬਾਅਦ ਜ਼ਿਲ੍ਹਾ ਪਟਿਆਲੇ ਦੀ ਗੱਲ ਕਰਾਂਗੇ। ਜ਼ਿਲ੍ਹਾ ਪਟਿਆਲੇ ਧਬਲਾਨ ਪਿੰਡ ਆ, ਜਿਹੜੇ ਦੱਬ ਦਾ ਘਾਹ ਹੁੰਦਾ, ਤਾਂ ਇਹ ਦੱਬ ਦੇ ਘਾਹ ਨੂੰ ਸਾਫ਼ ਕਰਕੇ ਕਿਹਾ ਜਾਂਦਾ ਇਤਿਹਾਸ ਦੇ ਵਿੱਚ ਵੀ ਦੱਬ ਦੇ ਘਾਹ ਨੂੰ ਸਾਫ਼ ਕਰਕੇ ਇਸ ਰੁੱਖ ਦਾ, ਇਸ ਪਿੰਡ ਦਾ ਨਾਮ ਮਤਲਬ ਕਹਿਣ ਦਾ ਧਬਲਾਨ ਪਿਆ। ਤਾਂ ਉਸ ਤੋਂ ਬਾਅਦ ਇੱਕ ਕਕਰਾਲਾ ਪਿੰਡ ਆ ਸਮਾਣੇ ਜਿਹੜੇ ਬਲੋਕ ਦਾ, ਅਤੇ ਕਿੱਕਰਾਂ ਵਾਲਾ ਤੋਂ ਇਸ ਪਿੰਡ ਦਾ ਨਾਮ ਕਕਰਾਲਾ ਪਿਆ। ਪਰ ਤਰਾਸਦੀ ਇਹ ਵੀ ਹੈਗੀ ਕਿੱਕਰਾਂ ਇੱਥੇ ਵੀ ਮੌਜੂਦ ਨਹੀਂ ਹੈਗੀਆਂ, ਬਹੁਤ ਬੁਰੇ ਹਾਲਤ ਆ, ਅਤੇ ਟਾਵਾਂ ਟੱਲਾ ਕਿੱਕਰ ਦਾ ਰੁੱਖ ਦਿਖਦਾ ਹੈਗਾ ਪੁਰਾਤਨ। ਅਤੇ ਉਸ ਤੋਂ ਬਾਅਦ ਡਕਾਲਾ ਜਿਹੜਾ ਪਿੰਡ ਆ ਪਟਿਆਲੇ ਨੇੜੇ ਜਿਹੜਾ ਹੈਗਾ, ਉਹਨੂੰ ਕਿਹਾ ਜਾਂਦਾ ਢੱਕ ਦੇ ਦਰੱਖਤਾਂ ਤੋਂ ਪਿੰਡ ਦਾ ਨਾਮ ਪਹਿਲਾਂ ਢੱਕ ਵਾਲਾ ਪਿਆ, ਫਿਰ ਉਹਦਾ ਹੌਲੀ ਹੌਲੀ ਡਕਾਲਾ ਪੈ ਗਿਆ। ਤਾਂ ਅਸੀਂ ਇੱਥੋਂ ਵੀ ਇਸ ਪਿੰਡ ਤੋਂ ਵੀ ਪਤਾ ਕਰਾਇਆ ਹੈਗਾ, ਸਾਡੇ ਦੋਸਤ ਮਿੱਤਰ ਰਹਿੰਦੇ ਆ, ਵੀ ਉਹਨਾਂ ਨੇ ਬਜ਼ੁਰਗਾਂ ਦੱਸੇ ਹਾਂ ਵਾਕਈ ਇੱਥੇ ਬਹੁਤ ਵੱਡੀਆਂ ਜਿਹੜੇ ਢੱਕਾਂ ਦੀਆਂ ਝਿੜੀਆਂ ਸੀਗੀਆਂ, ਪਰ ਉਹ ਹੁਣ ਢੱਕਾਂ ਦੇ ਝਿੜੀਆਂ ਖਤਮ ਹੋ ਗਈਆਂ ਬਿਲਕੁਲ ਅਤੇ ਡਿਵੈਲਪਮੈਂਟ ਹੋ ਚੁੱਕੀ ਆ। ਪਿੰਡ ਦੇ ਜਿਹੜੀਆਂ ਜਿੰਨੀਆਂ ਵੀ ਝਿੜੀਆਂ ਸੀਗੀਆਂ ਸਾਰੀਆਂ ਕੱਢਤੀਆਂ ਅਤੇ ਟਾਵੇਂ ਟਿੱਲੇ ਸ਼ਾਇਦ ਇੱਕ ਦੋ ਰੁੱਖ ਉੱਥੇ ਮੌਜੂਦ ਹੈਗੇ ਆ ਜਿਹੜੇ ਪੁਰਾਤਨ, ਉਹ ਵੀ ਹੁਣ ਮਤਲਬ ਕਹਿਣ ਦਾ ਹਵਾ ਹਨੇਰੀਆਂ ਨਾਲ ਉਹ ਡਿੱਗ ਚੁੱਕੇ ਹੈਗੇ ਆ ਮਤਲਬ ਕਹਿਣ ਦਾ। ਤਾਂ ਇਹ ਜਿਹੜੇ ਅੱਜ ਦੀ ਅਸੀਂ ਇੱਥੇ ਹੀ ਖਤਮ ਕਰਾਂਗੇ। ਇਹ ਜਿਹੜੇ ਰੁੱਖ ਸੀਗੇ ਅਸੀਂ ਜਿਹੜੇ ਦੱਸੇ ਹੈਗੇ, ਪਿੰਡ ਜਿਹੜੇ ਦੱਸੇ ਹੈਗੇ ਅਸੀਂ, ਇਹ ਰੁੱਖਾਂ ਦੇ ਨਾਂ 'ਤੇ ਪਏ ਹੋਏ ਸੀਗੇ। ਤਾਂ ਹਾਲਾਤ ਕੋਈ ਬਾਹਲਾ ਚੰਗਾ ਨਹੀਂ ਹੈਗੇ ਇਹਨਾਂ ਜਿਹੜਾ ਇਸ ਪਿੰਡਾਂ ਦੇ ਵਿੱਚ ਰੁੱਖ ਹੈਗੇ ਜਿਹੜੇ ਜਿਸ ਨਾਂ 'ਤੇ ਪਏ ਹੈਗੇ ਆ। ਅਤੇ ਇਸੇ ਤਰ੍ਹਾਂ ਹੀ ਇਹ ਲੜੀ ਚੱਲਦੀ ਰਹੂਗੀ। ਅਸੀਂ ਬਹੁਤ ਸਾਰੇ ਹੋਰ ਪਿੰਡ ਹੈਗੇ ਆ, ਫਾਜ਼ਿਲਕਾ ਦੇ ਹੈਗੇ ਆ, ਸੰਗਰੂਰ ਦੇ ਹੈਗੇ ਆ, ਮਾਨਸੇ ਦੇ ਹੈਗੇ ਆ, ਇਹ ਤੁਹਾਡੇ ਨਾਲ ਗੱਲ ਕਰਾਂਗੇ। ਦੁਆਬੇ ਮਾਝੇ ਦੇ ਪਿੰਡ ਵੀ ਹੈਗੇ ਜਿਹੜੇ ਕਿ ਇਹਨਾਂ ਰੁੱਖਾਂ ਦੇ ਨਾਂ 'ਤੇ ਹੈਗੇ ਆ। ਤਾਂ ਮਕਸਦ ਇਹੀ ਸੀਗਾ ਵੀ ਇਹ ਵੀ ਗੱਲ ਕਰਨ ਦਾ, ਕਿਉਂਕਿ ਸਾਡੇ ਜਿਹੜੇ ਬਹੁਤ ਸਾਰੇ ਜਿਹੜੇ ਪਿੰਡ ਦਾ ਜ਼ਿਕਰ ਕੀਤਾ ਸੀ ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਵੀ ਸਾਡਾ ਜਿਹੜਾ ਪਿੰਡ ਹੈਗਾ, ਜਿਹੜੀ ਨਵੀਂ ਜਨਰੇਸ਼ਨ ਨੂੰ ਪੁੱਛਦੇ ਜਦੋਂ ਤਾਂ ਉਹਨਾਂ ਨੂੰ ਤਾਂ ਬਿਲਕੁਲ ਨਹੀਂ ਪਤਾ। ਸਾਨੂੰ ਬਜ਼ੁਰਗ ਜਾ ਕੇ ਪਿੰਡ 'ਚ ਲੱਭਣੇ ਪੈਂਦੇ ਵੀ ਸਾਨੂੰ ਦੱਸੋ ਜੀ ਇਹ ਜਿਹੜਾ ਤੁਹਾਡਾ ਪਿੰਡ ਦਾ ਨਾਮ ਹੈਗਾ ਰੁੱਖਾਂ ਪਿੱਛੇ ਪਿਆ ਤੇ ਕਿਉਂ ਪਿਆ। ਉਹ ਜਿਹੜੇ ਨਵੇਂ ਜਨਰੇਸ਼ਨ ਦੇ ਕਹਿੰਦੇ ਸਾਨੂੰ ਪਤਾ ਹੀ ਨਹੀਂ ਜੀ ਇਹ ਕੈਮ ਦੇ ਰੁੱਖ ਕੀ ਹੁੰਦੇ ਆ ਜਾਂ ਮਤਲਬ ਸਿੰਬਲ ਦੇ ਰੁੱਖ ਕੀ ਹੁੰਦਾ। ਇਹ ਸਾਰੇ ਜਦੋਂ ਗੱਲ ਕਰਦੇ ਸਾਨੂੰ ਮਤਲਬ ਬਜ਼ੁਰਗਾਂ ਨਾਲ ਗੱਲ ਕਰਨੀ ਪੈਂਦੀ ਜਾ ਕੇ, ਉਹਨਾਂ ਜਿਹੜੇ ਪੁਰਾਣੇ ਬਜ਼ੁਰਗ ਬਚੇ ਹੋਏ ਆ। ਤਾਂ ਇਸ ਲਈ ਜਦੋਂ ਬਜ਼ੁਰਗਾਂ ਨਾਲ ਗੱਲ ਕਰਦੇ ਸਾਨੂੰ ਉਹ ਆਪਣੇ ਉਹਨਾਂ ਦੇ ਅੱਖਾਂ 'ਚ ਵੀ ਟਾਈਪ ਆਫ ਹੰਝੂ ਆ ਜਾਂਦੇ ਹੈਗੇ ਵੀ ਸਾਡੇ ਜਿਹੜੇ ਪੁਰਾਤਨ ਸਾਡਾ ਪੰਜਾਬ ਸੀ, ਸਾਡਾ ਕਿੰਨਾ ਮਤਲਬ ਕਹਿੰਦਾ ਹਰਾ ਭਰਾ ਸੀਗਾ, ਪਰ ਹੁਣ ਸਾਡੇ ਜਿਹੜੀ ਡਿਵੈਲਪਮੈਂਟ ਦੀ ਤਰੱਕੀ 'ਤੇ ਝੜ ਚੁੱਕਿਆ। ਅਤੇ ਪਰ ਦੂਸਰੀ ਗੱਲ ਤਰਾਸਦੀ ਹੈਗੀ ਅਸੀਂ ਜਿਹੜਾ ਲਾ ਰਹੇ ਹਾਂ ਉਹ ਸਾਡੇ ਪੰਜਾਬ ਦੇ ਵਿਰਾਸਤੀ ਨਹੀਂ ਲਾ ਰਹੇ ਅਤੇ ਕੋਈ ਇਹਦੇ ਵਿੱਚ ਪਿੰਡਾਂ ਦੇ ਵਿੱਚ ਲਾਉਣ ਦੀ ਐਫਰਟ ਨਹੀਂ ਕਰ ਰਿਹਾ ਮਤਲਬ। ਅਤੇ ਸਾਡਾ ਜਿਹੜਾ ਮਕਸਦ ਜਿਹੜਾ ਸਾਡੀ ਫਾਊਂਡੇਸ਼ਨ ਦਾ ਹੈਗਾ ਉਹ ਪਿੰਡ ਪਿੰਡ ਝਿੜੀਆਂ ਲਾਉਣ ਦਾ ਹੈ। ਤਾਂ ਅਸੀਂ ਲੱਗੇ ਹੋਏ ਹਾਂ। ਦੇਖੋ 12,500 ਪਿੰਡ ਆ ਅਤੇ ਬਹੁਤ ਸਾਰੇ ਪਿੰਡ ਅਸੀਂ ਪੰਜਾਬ ਦੇ ਜਿਹੜੀ ਮਾਲਵਾ ਦਾ ਇਲਾਕਾ ਹੈਗਾ, ਅਸੀਂ ਆਲਮੋਸਟ ਹਰ ਪਿੰਡ 'ਚ ਪਹੁੰਚ ਕਰ ਚੁੱਕੇ ਹਾਂ, ਕਿਉਂਕਿ ਸਾਡੀਆਂ 14-15 ਜਿਹੜੇ ਜ਼ਿਲ੍ਹੇ ਹੈਗੇ ਉਹਨਾਂ ਵਿੱਚ ਟੀਮਾਂ ਪਹੁੰਚੀਆਂ ਹੋਈਆਂ। ਅੱਜ ਵੀ ਜਿਹੜਾ ਅਸੀਂ ਰੁੱਖਾਂ ਬਾਰੇ ਗੱਲ ਕੀਤੀ, ਸਾਰੀ ਵੈਰੀਫਿਕੇਸ਼ਨ ਕਰਕੇ ਗੱਲ ਕਰ ਰਹੇ ਹਾਂ, ਕੋਈ ਐ ਨਹੀਂ ਹੈਗਾ ਅਸੀਂ ਪਹੁੰਚੇ ਨਹੀਂ ਟੀਮਾਂ ਸਾਡੀਆਂ। ਅਤੇ ਕੁਛ ਕੁਛ ਬਲੋਕ ਤਾਂ ਹੈ ਜਿਹੜੇ ਕਿ ਬਿਲਕੁਲ 100% ਅਸੀਂ ਮਤਲਬ ਖਤਮ ਕਰ ਚੁੱਕੇ ਹਾਂ, ਸਰਵੇ ਕਰ ਚੁੱਕੇ, ਉੱਥੇ ਦੇਖ ਰਹੇ ਹਾਂ ਵੀ ਕੀ ਹਾਲਾਤ ਆ, ਕਿਵੇਂ ਆ। ਤਾਂ ਹਾਲਾਤ ਕੋ ਸਾਨੂੰ ਵੀ ਥੱਲੇ ਦੇਖਣੀ ਦੇ ਬਹੁਤ ਮਾੜੇ ਹਾਲਾਤ। ਜਿਹੜੇ ਪਟਿਆਲਾ ਜ਼ਿਲ੍ਹੇ ਦੀ ਗੱਲ ਕਰੀਏ, ਇੱਧਰਲੇ ਪਾਸੇ ਜਿੰਨੇ ਵੀ ਰਾਜਪੁਰਾ ਇਲਾਕਾ ਹੈਗਾ, ਸ਼ੰਭੂ ਦਾ ਇਲਾਕਾ ਹੈਗਾ, ਇੱਥੇ ਪਹਾੜੀ ਕਿੱਕਰਾਂ ਤੋਂ ਇਲਾਵਾ ਹੋਰ ਸਾਨੂੰ ਕੁਛ ਨਹੀਂ ਦਿਖਦਾ ਹੈਗਾ। ਅਤੇ ਕਿਸੇ ਵੀ ਪਿੰਡ ਨੇ ਕੋਈ ਵੀ ਲੈਂਡ ਜਿਹੜੀ ਹੈਗੀ ਆ ਇਹਨਾਂ ਰੁੱਖਾਂ ਲਈ ਡੈਡੀਕੇਟ ਨਹੀਂ ਕੀਤੀ ਹੋਈ, ਇਹ ਵੀ ਬਹੁਤ ਵੱਡੀ ਤਰਾਸਦੀ ਹੈ। ਸਾਡੀ ਜਿਹੜੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਕੋਈ ਅਬੰਡੈਂਟ ਲੈਂਡ ਪਈ ਹੋਵੇ ਪਿੰਡ ਵਿੱਚ, ਜਿਹੜੀ ਕੋਈ ਬੇਆਬਾਦ ਜਗ੍ਹਾ ਹੈਗੀ ਆ, ਉਹ ਜੇ ਪਈ ਹੋਵੇ ਤਾਂ ਉਹਨੂੰ ਅਸੀਂ ਫਟਾਫਟ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ, ਕਿਉਂਕਿ ਸਰਕਾਰ, ਇਹਦੇ ਵਿੱਚ ਸਰਕਾਰ ਦਾ ਰੋਲ ਆਉਂਦਾ, ਐਡਮਿਨਿਸਟ੍ਰੇਸ਼ਨ ਰੋਲ, ਸਾਡੀ ਫਾਊਂਡੇਸ਼ਨ ਦਾ, ਅਸੀਂ ਫਟਾਫਟ ਉਹਨੂੰ ਮਤਲਬ ਕਹਿੰਦਾ ਮਾਰਕ ਕਰਕੇ ਜੇ ਉਹਦੀ ਮਤਲਬ ਕਹਿੰਦਾ ਕੋਈ ਤਾਰਬੰਦੀ ਦੀ ਲੋੜ ਆ, ਕੋਈ ਜੇਸੀਬੀ ਮਸ਼ੀਨ ਚਾਹੀਦੀ ਹੈ ਜਾਂ ਕੋਈ ਹੋਰ ਮਸ਼ੀਨਰੀ ਟਰੈਕਟਰ ਦੀ ਲੋੜ ਆ, ਅਸੀਂ ਫਟਾਫਟ ਉਹਨੂੰ ਲਾ ਕੇ ਉੱਥੇ ਅਸੀਂ ਮਤਲਬ ਕਹਿਣ ਦਾ ਜੰਗਲ ਕ੍ਰੀਏਟ ਕਰਦੇ ਜਾ ਰਹੇ ਹਾਂ। ਸਾਡਾ ਹੁਣ ਜਿਹੜਾ ਸਫ਼ਰ ਹੈਗਾ ਮਾਲਵੇ ਦੇ ਇਲਾਕੇ ਦਾ, ਉਹਦੇ ਵਿੱਚ ਅਸੀਂ ਤਕਰੀਬਨ 1175 ਦੇ ਕਰੀਬ ਜੰਗਲ ਲਾ ਚੁੱਕੇ ਹਾਂ। ਤਾਂ ਉਹ ਜੰਗਲ ਉੱਥੇ ਲੱਗੇ ਜਿੱਥੇ ਕਿ ਸੋਚ ਵੀ ਨਹੀਂ ਸਕਦੇ ਸੀ ਆਪਾਂ ਵੀ ਲੈਂਡ ਇੰਨੀ ਕੁ ਅਬੰਡੈਂਟ ਲੈਂਡ, ਖਰਾਬ ਲੈਂਡ ਵਿੱਚ ਅਸੀਂ ਜੰਗਲ ਉਹਨੂੰ ਲਸ਼ ਗ੍ਰੀਨ 'ਚ ਕਨਵਰਟ ਕੀਤਾ। ਉਹ ਇੱਕ ਹੋਰ ਵੱਡੀ ਗੱਲ ਆ ਵੀ ਉਹ ਪੰਛੀਆਂ ਦੇ ਰਹਿਣ ਬਸੇਰੇ ਆ, ਮਤਲਬ ਕਹਿਣ ਦਾ ਜਿਹੜੇ ਜੰਗਲ ਹੈਗੇ ਆ ਕ੍ਰੀਏਟ ਕੀਤੇ ਪਿੰਡ ਪਿੰਡ। ਤਾਂ ਸਾਡਾ ਮਕਸਦ ਹੈ ਵੀ ਇਕੱਲੇ ਇਕੱਲੇ ਮਾਲਵੇ ਦੇ ਪਿੰਡ ਵਿੱਚ ਪਾਰਕ ਹੋਇਆ, ਜੰਗਲ ਹੋਏ, ਤਾਂ ਹੋਰ ਜਿਹੜੇ ਰੋਡ ਸਾਈਡ ਹੋਏ, ਇਹ ਲਾਉਣ ਦਾ ਪੂਰਾ ਪਲਾਨ ਆ, ਕਿਉਂਕਿ ਆਉਣ ਵਾਲੇ 5 ਸਾਲ ਦੇ ਵਿੱਚ ਅਸੀਂ ਮਾਲਵੇ ਦੇ ਵਿੱਚ ਬਿਲਕੁਲ ਡੀਪ ਚਲੇ ਜਾਣਾ, ਲੋਕਾਂ ਦੇ ਘਰਾਂ ਤੱਕ ਪਹੁੰਚ ਜਾਣਾ, ਮੋਟਰਾਂ ਤੱਕ ਪਹੁੰਚਣਾ ਸੀ ਮਤਲਬ ਕਹਿਣ ਦਾ। ਤਾਂ ਇਸ ਲਈ ਸਾਡਾ ਇਕੱਲਿਆਂ ਦਾ ਕਾਰਜ ਨਹੀਂ ਹੈਗਾ, ਅਸੀਂ ਲਗਾਤਾਰ ਸਹਿਯੋਗ ਲੈਂਦੇ ਆ ਰਹੇ ਹਾਂ ਸਾਡੀ ਲੋਕਾਂ ਦਾ, ਸਾਡੇ ਸਰਪੰਚਾਂ ਦਾ, ਸਾਡੇ ਯੂਥ ਕਲੱਬਾਂ ਦਾ, ਸਾਡਾ ਮਤਲਬ ਵੱਧ ਚੜ੍ਹ ਕੇ ਸਾਥ ਦਿਓ ਤਾਂ ਕਿ ਜਿਹੜਾ ਅਸੀਂ ਜਿਹੜਾ ਕਾਰਜ ਵਿੱਢਿਆ ਹੋਇਆ ਸਾਡਾ ਪੰਜਾਬ, ਇਹ ਬੇਸਿਕਲੀ ਮੁੜ ਸਿਰਜਣਾ ਹੈਗੀ ਆ, ਇਹ ਤੁਸੀਂ ਕਹਿ ਸਕਦੇ ਹੋ ਅਸੀਂ ਬਿਲਕੁਲ ਡੀਪ ਚਲੇ ਗਏ ਹਾਂ ਪੰਜਾਬ ਦੇ ਇਕੱਲੇ ਇਕੱਲੇ ਤੁਹਾਨੂੰ ਪਿੰਡਾਂ ਦੇ ਨਾਂ ਜਿਹੜੇ ਰੁੱਖਾਂ ਦੇ ਇਹ ਵੀ ਅੱਜ ਦੱਸ ਰਹੇ ਹਾਂ ਵੀਡੀਓ ਰਾਹੀਂ। ਤਾਂ ਅਸੀਂ ਡੀਪ ਜਾ ਚੁੱਕੇ ਹਾਂ, ਸਾਡੇ ਹਾਲਾਤ ਅਸੀਂ ਦੇਖ ਲਿਆ ਵੀ ਕੀ ਆ, ਸਾਡਾ ਪਾਣੀ ਦਾ ਲੈਵਲ ਡਾਊਨ ਜਾ ਰਿਹਾ, ਸਾਡੇ ਟੋਭੇ ਸਾਡੇ ਜਿਹੜੇ ਕਾਲੇ ਹੋ ਚੁੱਕੇ ਆ ਪਲਾਸਟਿਕ ਕਰਕੇ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਕਿਤੇ। ਤਾਂ ਉਹਨਾਂ ਨੂੰ ਸੁਧਾਰ ਵਾਸਤੇ ਸਾਨੂੰ ਸਭ ਦੀ ਲੋੜ ਆ। ਤਾਂ ਸਾਡੇ ਪੰਜਾਬ ਦੀ ਇੱਕ ਤਰ੍ਹਾਂ ਦੀ ਮੁੜ ਸਿਰਜਣਾ ਕਰ ਰਹੇ ਹਾਂ ਮਤਲਬ। ਇੰਨੇ ਸ਼ਬਦ ਕਹਿੰਦਾ ਇੱਕ ਵਾਰ ਫੇਰ ਤੋਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਜਿਹੜੀ ਧਰਤੀ ਹੈਗੀ ਆ ਉਹਨਾਂ ਨੂੰ ਰੁੱਖਾਂ ਦੀ ਲੋੜ ਆ। ਸਾਡੇ ਜਿਹੜੇ ਰੁੱਖਾਂ ਦੇ ਨਾਂ 'ਤੇ ਪਿੰਡ ਬਣੇ ਆ, ਉਹਨਾਂ ਨੂੰ ਦੁਬਾਰਾ ਅਸੀਂ ਉਹਨਾਂ ਰੁੱਖਾਂ ਨੂੰ ਲਾ ਕੇ ਅਸੀਂ ਰਿਵਾਈਵ ਕਰਨਾ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।